ਸਾਡੀ ਵਿਚਾਰ ਲੜੀ ਚੱਲ ਰਹੀ ਹੈ ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਜਿਹੜੀ ਆ ਰਚਨਾ ਜਪਜੀ। ਸਿੱਖੀ ਦਾ ਆਧਾਰ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਆਧਾਰ ਗੁਰੂ ਨਾਨਕ ਪਾਤਸ਼ਾਹ ਦੀ ਪਹਿਲੀ ਰਚਨਾ ਜਪਜੀ ਸਾਹਿਬ ਹੈ। ਪਿਛਲੀ ਵੀਡੀਓ ਵਿੱਚ ਅਸੀਂ ਵਿਚਾਰਿਆ ਸੀ ਕਿ ਮੁੱਖ ਸਵਾਲ ਕੀ ਹੈ ਤੇ ਉਸ ਦਾ ਉੱਤਰ ਕੀ ਹੈ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਸਾਰੇ ਸਿਸਟਮ ਦਾ, ਇਸ ਜੀਵਨ ਦਾ ਮਨੋਰਥ, ਇਸ ਜੀਵਨ ਨੂੰ ਸਫਲਾ ਕਰਨ ਦੇ ਲਈ ਜਿਹੜਾ ਸਾਧਨ ਹੈ, ਤਰੀਕਾ ਹੈ, ਉਹ ਹੈ ਹੁਕਮ ਰਜ਼ਾਈ ਚੱਲਣਾ। ਅਸੀਂ ਜੀਵਨ ਦੇ ਵਿੱਚ ਉਸ ਹੁਕਮ ਨੂੰ ਸਮਝਣਾ, ਹੁਕਮ ਰਜ਼ਾਈ ਕਿੱਦਾਂ ਚੱਲਣਾ, ਇਸੇ ਲਈ ਅਸੀਂ ਗੁਰਬਾਣੀ ਪੜ੍ਹਨੀ ਆ। 35 ਮਹਾਂਪੁਰਸ਼ਾਂ ਨੇ ਜਿਹੜੀ ਬਾਣੀ ਰਚੀ, ਉਹ ਸਾਨੂੰ ਇਹੀ ਸਮਝਾ ਰਹੀ ਹੈ ਕਿ ਐ ਜਗਿਆਸੂ, ਤੈਂ ਹੁਕਮ ਵਿੱਚ ਕਿਵੇਂ ਚੱਲ ਕੇ ਆਪਣੇ ਜੀਵਨ ਨੂੰ ਸਫਲਾ ਕਰਨਾ। ਸਾਨੂੰ ਇਸ ਮੋੜ ਤੋਂ ਹੀ ਉਲਟਾ ਗੇੜਾ ਦੇ ਦਿੱਤਾ ਗਿਆ। ਜੇ ਕੋਈ ਬੰਦਾ ਦੁਖੀ ਹੈ, ਉਸ ਨੂੰ ਅਸੀਂ ਇਹ ਕਹਿ ਕੇ ਦੁੱਖ ਸਹਿਣ ਲਈ ਮਜਬੂਰ ਕਰਦੇ ਹਾਂ ਕਿ ਇਹ ਰੱਬ ਨੇ ਤੈਨੂੰ ਦੁੱਖ ਦਿੱਤਾ, ਇਹ ਤੇਰੇ ਕਰਮਾਂ ਦਾ, ਪਿਛਲੇ ਕਰਮ ਕੀਤੇ ਹੋਏ ਕਰਮਾਂ ਦਾ, ਪਿਛਲੇ ਜਨਮ ਦੇ ਕੀਤੇ ਹੋਏ ਕਰਮਾਂ ਦਾ ਇਹ ਦੁੱਖ ਤੂੰ ਭੋਗ ਰਿਹਾ। ਜਦ ਕਿ ਗੁਰਮਤਿ ਦਾ ਮੱਤ, ਗੁਰੂ ਨਾਨਕ ਦਾ ਮੱਤ ਇਹ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਅਗਲੇ ਪਿਛਲੇ ਕਰਮਾਂ ਨੂੰ ਨਹੀਂ ਮੰਨਦੇ ਹਨ। ਉਹ ਅੱਜ ਦੇ ਇਸ ਜਨਮ ਦੇ ਕਰਮਾਂ ਨੂੰ ਹੀ ਪਿਛਲੇ ਕਰਮ ਕਹਿ ਰਹੇ ਹਨ। ਅੱਜ ਤੋਂ ਪਹਿਲਾਂ ਦੇ ਕੀਤੇ ਹੋਏ ਕੰਮ ਉਹ ਪਿਛਲੇ ਜਨਮ ਦੇ ਕੰਮ ਹਨ। ਅੱਜ ਜੇ ਉਮਰ ਮੇਰੀ 60 ਸਾਲ ਦੀ ਹੈ, 70 ਸਾਲ ਦੀ ਹੈ, 80 ਸਾਲ ਦੀ ਹੈ, ਇਹ 80 ਸਾਲ ਦੇ ਵਿੱਚ ਜਿਹੜੇ ਮੈਂ ਕੰਮ ਕੀਤੇ, ਜਿਹੜੇ ਤਰੀਕੇ ਜੀਵਨ ਨੂੰ ਜਿਉਣ ਲਈ ਵਰਤੇ, ਉਹਨਾਂ ਦੇ ਅਨੁਸਾਰ ਮੇਰਾ ਦੁੱਖ ਸੁੱਖ ਹੈ, ਪਿਛਲੇ ਕਿਸੇ ਜਨਮ ਅਨੁਸਾਰ ਨਹੀਂ। ਤੁਸੀਂ ਕਹੋ ਜੀ ਗੁਰਬਾਣੀ ਵਿੱਚ ਕਈ ਜਗ੍ਹਾ ਭੁਲੇਖਾ ਪੈ ਸਕਦਾ, ਕਿਉਂਕਿ ਸਾਨੂੰ ਕੁਝ ਅਰਥ ਹੀ ਅਜਿਹੇ ਕਰਕੇ ਸਮਝਾ ਦਿੱਤੇ ਗਏ। ਕੁਝ ਮੋਟੀਆਂ-ਮੋਟੀਆਂ ਗੱਲਾਂ ਗੁਰੂ ਨਾਨਕ ਪਾਤਸ਼ਾਹ ਦੀਆਂ ਸਾਨੂੰ ਯਾਦ ਰੱਖਣੀਆਂ, ਉਹ ਇਹ ਹੈ। ਪਹਿਲੀ ਗੱਲ ਤਾਂ ਹੁਕਮ ਰਜਾਈ ਚੱਲਣ ਦੀ ਗੱਲ। ਦੂਜੀ ਗੱਲ ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ ਬੜੀ ਦ੍ਰਿੜਤਾ ਨਾਲ ਦ੍ਰਿੜ ਕਰਾਈ ਸੀ ਕਿ ਇਹ ਜੀਵਨ ਦੀ ਖੇਡ ਚੰਗੀ ਤਰ੍ਹਾਂ ਖੇਡਣੀ ਹੈ ਔਰ ਜੀਵਨ ਨੂੰ ਸਫਲਾ ਕਰਕੇ ਜਿੱਤ ਕੇ ਜਾਣਾ ਹੈ। ਅੱਗੇ ਨਹੀਂ ਕੁਝ ਲੱਭਣਾ, ਮਰਨ ਤੋਂ ਉਪਰੰਤ ਕੁਝ ਲੱਭਣਾ, ਕੁਝ ਮਿਲੇਗਾ। ਉਹਦੇ ਬਾਰੇ ਗੁਰੂ ਨਾਨਕ ਪਾਤਸ਼ਾਹ ਬੜਾ ਸਪਸ਼ਟ ਕਰਦੇ ਨੇ। ਉਹ ਆਪਣੀ ਬਾਣੀ ਵਿੱਚ ਦੱਸਦੇ ਨੇ, ਇੱਕ ਦੱਜੈ, ਇੱਕ ਦੱਬੀਐ, ਇਕਨਾ ਕੁੱਤੇ ਖਾਏ, ਇੱਕ ਪਾਣੀ ਵਿੱਚ ਉਹ ਸੱਟੀਐ, ਇੱਕ ਭੀ ਫਿਰ ਹੱਸਣ ਪਾਏ, ਨਾਨਕ ਏਵ ਨਾ ਜਾਪੀ, ਕਿੱਥੇ ਜਾਏ ਸਮਾਏ। ਕਹਿੰਦੇ ਇਕਨਾਂ ਨੂੰ ਦਾਗ ਦੇ ਦਿੱਤਾ ਜਾਂਦਾ, ਜਲਾ ਦਿੱਤਾ ਜਾਂਦਾ, ਹਿੰਦੂ ਤੇ ਸਿੱਖ ਜਲਾਉਂਦੇ ਨੇ। ਇੱਕ ਦੱਬੀਐ, ਇਕਨਾਂ ਨੂੰ ਦਬਾ ਦਿੱਤਾ ਜਾਂਦਾ ਮਰਨ ਤੋਂ ਬਾਅਦ, ਜਿਵੇਂ ਮੁਸਲਮਾਨ ਤੇ ਈਸਾਈ ਕਰਦੇ ਨੇ। ਇੱਕ ਦੱਬੈ, ਇੱਕ ਦੱਜੀਐ, ਇਕਨਾ ਕੁੱਤੇ ਖਾਏ, ਇੱਕ ਪਾਣੀ ਵਿੱਚ ਸੁੱਟੀਏ। ਇੱਕ ਕਈ ਧਰਮਾਂ ਵਾਲੇ, ਸਾਡੇ ਵੀ ਬਾਬੇ ਕਈ ਪਾਣੀ ਦੇ ਵਿੱਚ ਸਰੀਰ ਨੂੰ ਸੁੱਟਦੇ ਨੇ ਕਿ ਪਾਣੀ ਦੇ ਜਾਨਵਰ ਜੀਵ ਖਾ ਜਾਣਗੇ, ਮੱਛੀਆਂ ਡੱਡੂ ਖਾ ਜਾਣਗੇ ਉਸ ਨੂੰ। ਇੱਕ ਪਾਣੀ ਵਿੱਚੋਂ ਸੱਟੀਐ, ਇੱਕ ਭੀ ਫਿਰ ਹੱਸਣ ਪਾਏ। ਇਕਨਾਂ ਨੂੰ ਹੱਸਣ ਖੂਹ ਦੇ ਵਿੱਚ ਪਾ ਦਿੰਦੇ ਨੇ ਕਿ ਉੱਥੇ ਜਾਨਵਰ ਖਾ ਜਾਣਗੇ। ਇੱਕ ਦੱਜੈ, ਇੱਕ ਦੱਬੀਐ, ਇਕਨਾ ਕੁੱਤੇ ਖਾਏ, ਕਿ ਕੁੱਤਿਆਂ ਨੂੰ ਪਾਉਂਦੇ ਨੇ। ਇੱਕ ਦੱਜੈ, ਇੱਕ ਦੱਬੀਐ, ਇਕਨਾ ਕੁੱਤੇ ਖਾਏ, ਇੱਕ ਪਾਣੀ ਵਿੱਚੋਂ ਸੱਟੀਐ, ਇੱਕ ਭੀ ਫਿਰ ਹੱਸਣ ਪਾਏ। ਆ ਜਿਹੜੀ ਅਖੀਰਲੀ ਲਾਈਨ ਹੈ, ਜੇ ਸਾਡੇ ਸਾਰੇ ਪ੍ਰਚਾਰਕ ਧਰਮ ਦੇ ਅਲਮਦਾਰ ਇਸ ਲਾਈਨ ਨੂੰ ਸਮਝ ਲੈਣ ਤਾਂ ਉਹ ਆਮ ਸੰਗਤਾਂ ਨੂੰ ਭੰਬਲ ਭੂਸੇ ਵਿੱਚ ਪਾਉਣੋਂ ਹਟ ਜਾਣਗੇ। ਨਾਨਕ ਏਵ ਨਾ ਜਾਪੀ, ਕਿੱਥੇ ਜਾਏ ਸਮਾਏ। ਆਤਮਾਵਾਂ ਕਿੱਥੇ ਜਾ ਕੇ ਸਮਾ ਜਾਂਦੀਆਂ ਹਨ, ਇਸ ਗੱਲ ਦਾ ਇਲਮ ਗੁਰੂ ਨਾਨਕ ਪਾਤਸ਼ਾਹ ਨੂੰ ਵੀ ਨਹੀਂ ਹੈ। ਫਿਰ ਪਿਛਲੇ ਜਨਮ ਦੇ ਪਾਪਾਂ ਦੀ ਗੱਲ ਕਿਹੜੀ ਹੋ ਗਈ? ਉਹ ਕਹਿੰਦੇ ਪਤਾ ਹੀ ਨਹੀਂ ਆਤਮਾ ਕਿੱਥੇ ਜਾਂਦੀ ਹੈ। ਜੇ ਇੱਥੇ ਤੁਸੀਂ ਕੋਈ ਪਾਪ ਕੀਤੇ ਆ, ਉਹਦਾ ਲੇਖਾ ਜੋਖਾ ਅੱਗੇ ਜੇ ਦੇਣਾ, ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪਤਾ ਹੀ ਨਹੀਂ ਆਤਮਾਵਾਂ ਕਿੱਥੇ ਜਾਂਦੀਆਂ। ਇਹਦਾ ਮਤਲਬ ਸਾਡੇ ਸਤਿਗੁਰੂ ਇਸੇ ਜੀਵਨ ਦੀ ਸਾਰੀ ਗੱਲ ਕਰਦੇ ਨੇ। ਸਿਰਫ ਉਹਨਾਂ ਨੇ ਸ਼ਬਦਾਵਲੀ ਪੁਰਾਤਨ ਧਰਮਾਂ ਵਾਲੀ ਵਰਤੀ ਹੈ, ਉਹ ਵੀ ਸਿਰਫ ਪੁਰਾਤਨ ਧਰਮਾਂ ਨੂੰ ਜਿਉਣ ਵਾਲੇ ਲੋਕਾਂ ਨੂੰ ਸਮਝਾਉਣ ਲਈ। ਲੇਖਾ ਰੱਬ ਮੰਗੇਸੀਆਂ ਬੈਠਾ ਕੱਢ ਵਹੀ, ਉਹ ਹਿਰਦੇ ਘਰ ਵਿੱਚ ਕਿਤੇ ਹੋਰ ਨਹੀਂ ਬੈਠਾ। ਆਓ ਅਸੀਂ ਦੂਸਰੀ ਪੌੜੀ ਦੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਹੁਕਮੇ ਹੋਵਣ ਆਕਾਰ, ਸਾਰੇ ਆਕਾਰ ਜਿਹੜੇ ਨੇ, ਸਾਰੀ ਸ੍ਰਿਸ਼ਟੀ, ਸਾਰੀ ਕਾਇਨਾਤ ਹੁਕਮ ਦੇ ਵਿੱਚ, ਇੱਕ ਕਾਨੂੰਨ ਦੇ ਵਿੱਚ ਚੱਲ ਰਹੀ ਆ। ਕਣਕ ਬੀਜਦੇ ਨਾ, ਮੈਂ ਕਈ ਵਾਰ ਗੱਲ ਕਰਿਆ ਕਰਦਾ, ਜਿਹੜਾ ਕਿਸਾਨ ਹੈ ਸਭ ਤੋਂ ਵੱਡਾ ਹੁਕਮ ਅਨੁਸਾਰ ਚੱਲਣ ਵਾਲਾ ਬੰਦਾ ਉਹ ਹੈ। ਉਸ ਨੂੰ ਪਤਾ ਹੈ ਕਿਹੜੇ ਖੇਤ ਵਿੱਚ ਕਣਕ ਬੀਜਣੀ ਹੈ, ਕਦੋਂ ਬੀਜਣੀ ਹੈ, ਕਿਹੜੀ ਬੱਤਰ ਨਾਲ ਬੀਜਣੀ ਹੈ, ਕਿਹੜੇ ਖੇਤ ਵਿੱਚ ਝੋਨਾ ਲਾਉਣਾ ਹੈ, ਕਿਹੜੇ ਖੇਤ ਵਿੱਚ ਮੂੰਗਫਲੀ ਬੀਜਣੀ ਹੈ। ਜੇ ਹੁਕਮ ਨਾ ਉਹਨੂੰ ਪਤਾ ਹੋਵੇ ਤਾਂ ਉਹ ਫਿਰ ਜਿੱਥੇ ਪਾਣੀ ਖੜਾ ਉੱਥੇ ਮੂੰਗਫਲੀ ਬੀਜ ਦੂ, ਜੰਮੂ। ਜਿੱਥੇ ਰੇਤਾ ਉੱਥੇ ਝੋਨਾ ਗੱਡ ਦਊ, ਹੋਊ ਨਹੀਂ ਹੋਊ। ਹੁਕਮ ਇਹੀ ਹੈ ਸਮਝਣਾ ਕਿ ਝੋਨੇ ਨੇ ਪਾਣੀ 'ਚ ਹੋਣਾ, ਮੂੰਗਫਲੀ ਨੇ ਰੇਤਾ ਵਿੱਚ ਹੋਣਾ, ਤੇ ਕਣਕ ਤੇ ਮੱਕੀ ਉਹਨੂੰ ਸਲਾਬਾ ਤੇ ਚਾਹੀਦਾ, ਨਾਲ ਸੂਰਜ ਦੀ ਧੁੱਪ ਵੀ ਚਾਹੀਦੀ, ਪਾਣੀ ਖੜਾ ਨਹੀਂ ਹੋਣਾ ਚਾਹੀਦਾ। ਵੱਤਰ ਦੇ ਵਿੱਚ ਕਣਕ ਬੀਜਾਂਗੇ ਤੇ ਕਣਕ ਉੱਥੇ ਥੱਲੇ ਗਿੱਲਾ ਹੋਣਾ ਚਾਹੀਦਾ ਜਿੱਥੇ ਕਣਕ ਹੈ, ਉੱਤੋਂ ਧੁੱਪ ਪੈਣੀ ਚਾਹੀਦੀ ਹੈ, ਹੀਟ ਤੇ ਉਹ ਜਿਹੜਾ ਅੰਦਰ ਗਰਮੀ ਪੈਦਾ ਹੋਣੀ ਆ, ਗਰਮੀ ਤੇ ਪਾਣੀ ਜਦੋਂ ਹੀਟ ਅਪ ਹੋਣਾ ਤਾਂ ਉਹ ਦਾਣੇ ਨੇ ਪੂੰ ਕਰਨਾ। ਹੁਕਮ ਹੈ, ਸੁੱਕੇ 'ਚ ਦਾਣਾ ਬੀਜ ਦਿਓ, ਪਿਆ ਰਹੂ ਜਾਂ ਕੀੜੀਆਂ ਖਾ ਜਾਣਗੀਆਂ, ਔਰ ਖੋਬੇ 'ਚ ਦਾਣਾ ਬੀਜ ਦਿਓ, ਗਲ ਜਾਏਗਾ, ਜੰਮੇਗਾ ਨਹੀਂ। ਹੁਕਮ ਇਹ ਸੌਖਾ ਤਰੀਕਾ ਸਮਝਣ ਦਾ ਹੈ ਹੁਕਮ। ਇੱਕ ਗੱਲ ਹੋਰ, ਕੋਈ ਬੰਦਾ ਬਹੁਤ ਸਿਆਣਾ ਹੋ ਜਾਏ, ਉਹ ਕਿਸੇ ਦੀ ਮੰਨੇ ਨਾ, ਪਰਵਾਹ ਹੀ ਨਾ ਕਰੇ ਕਿ ਮੈਂ ਤਾਂ ਸਭ ਕੁਝ ਜਾਣਦਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸਭ ਕੁਝ ਨਹੀਂ ਜਾਣ ਸਕਦਾ ਤੂੰ, ਅੰਤ ਨਹੀਂ ਪਾ ਸਕਦਾ। ਕਹਿੰਦੇ ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿ ਜਾਈ, ਅੰਤ ਨਹੀਂ ਪਾ ਸਕਦਾ। ਤੂੰ ਕਹਿ ਨਹੀਂ ਸਕਦਾ ਕਿ ਤੈਨੂੰ ਪਤਾ, ਤੂੰ ਸਭ ਕੁਝ ਜਾਣਦਾ। ਅੱਗੇ ਸਤਿਗੁਰ ਕਹਿੰਦੇ ਨੇ ਹੁਕਮੀ ਹੋਵਣ ਜੀ, ਜੀਉ ਜੰਤ ਸਾਰਾ ਕੁਝ ਹੁਕਮ ਦੇ ਵਿੱਚ। ਮਾਤਾ ਪਿਤਾ ਦੇ ਮਿਲਾਪ ਤੋਂ ਬਗੈਰ ਬੱਚਾ ਨਹੀਂ ਹੁੰਦਾ, ਹੁਕਮ ਹੈ। ਉਹ ਨਿਯਮ ਬਣਿਆ ਹੋਇਆ।
ਹੁਕਮੀ ਹੋਵਣ ਜੀ, ਹੁਕਮ ਮਿਲੇ ਵਡਿਆਈ। ਹੁਕਮ ਦੇ ਵਿੱਚ, ਭਾਣੇ ਦੇ ਵਿੱਚ, ਰਜ਼ਾ ਦੇ ਵਿੱਚ ਕਈ ਬੰਦਿਆਂ ਨੂੰ ਬੜੀ ਵਡਿਆਈ ਮਿਲਦੀ ਹੈ, ਬੜੀ ਇੱਜ਼ਤ ਹੁੰਦੀ ਸਮਾਜ ਦੇ ਵਿੱਚ। ਉਹ ਇੱਜ਼ਤ ਐਵੇਂ ਨਹੀਂ ਹੁੰਦੀ, ਇੱਜ਼ਤ ਖੱਟਣੀ ਪੈਂਦੀ ਆ, ਉਹਦੇ ਲਈ ਮਿਹਨਤ ਕਰਨੀ ਪੈਂਦੀ ਆ, ਉਹਦੇ ਲਈ ਹੁਕਮ ਨੂੰ ਚੰਗੀ ਤਰ੍ਹਾਂ ਜਾਣਨਾ ਪੈਂਦਾ। ਜਦੋਂ ਅਸੀਂ ਕਿਸੇ ਦੁਬਿਧਾ ਵਿੱਚ ਫਸ ਜਾਂਦੇ ਆ, ਫਿਰ ਕਹਿੰਦੇ ਵੀ ਚਾਚਾ ਤਾਏ ਸੋਹਣ ਕੋਲ ਜਾਓ ਜਾਂ ਬਾਬੇ ਸਾਧੂ ਸਿੰਘ ਕੋਲ ਜਾਓ। ਕਿਉਂ? ਕਿ ਉਹਨਾਂ ਦਾ ਜ਼ਿੰਦਗੀ ਦਾ ਤਜਰਬਾ, ਉਹਨਾਂ ਨੇ ਹੁਕਮ ਨੂੰ ਸਮਝਿਆ, ਤੁਹਾਡੀ ਉਲਝਣ ਵਿੱਚੋਂ ਤੁਹਾਨੂੰ ਕੱਢ ਦੇਣਗੇ। ਹੁਕਮ ਦੇ ਵਿੱਚ ਵਡਿਆਈ ਕਿੱਦਾਂ? ਹੁਕਮ ਨੂੰ ਸਮਝ ਕੇ। ਅਸੀਂ ਕੀ ਕਹਿੰਦੇ ਆ ਭਈ ਰੱਬ ਦਾ ਹੁਕਮ ਹੈ, ਹੁਕਮ ਮਤਲਬ ਰੱਬ ਦੀ ਮਰਜ਼ੀ ਹੈ। ਨਾ ਬਈ, ਇਹ ਤਾਂ ਰੱਬ ਬੜਾ ਜ਼ਾਲਮ ਹੋਇਆ, ਬੜਾ ਅਨਿਆਈ ਹੋਇਆ, ਬੜਾ ਹੀ ਦੋ ਅੱਖਾਂ ਨਾਲ ਦੇਖਣ ਵਾਲਾ, ਇੱਕ ਅੱਖ ਨਾਲ ਦੇਖਣ ਵਾਲਾ ਨਾ ਹੋਇਆ। ਕਿਸੇ ਨੂੰ ਤਾਂ ਵਡਿਆਈ ਬਖਸ਼ ਦਿੱਤੀ ਔਰ ਕਿਸੇ ਨੂੰ ਧੱਕੇ, ਇਹ ਤਾਂ ਗਲਤ ਹੋਇਆ ਨਾ। ਬਰਾਬਰ ਅਸੀਂ ਕਹਿੰਦੇ ਨਿਰਭਉ ਨਿਰਵੈਰ ਹੈ, ਨਿਰਵੈਰ, ਇਹ ਤਾਂ ਵੈਰ ਰੱਖਦਾ ਹੋਇਆ, ਕਿਸੇ ਨੂੰ ਇੱਜ਼ਤ ਦੇ ਦਿੱਤੀ, ਕਿਸੇ ਨੂੰ ਨਖਿੱਧ ਬਣਾਤਾ। ਉਹਨੇ ਤਾਂ ਸਾਰਿਆਂ ਨੂੰ ਬਰਾਬਰ ਬਣਾਇਆ। ਕੁਝ ਲੋਕਾਂ ਨੇ ਮਿਹਨਤ ਕਰਕੇ ਸਿਆਣੇ ਬਣ ਗਏ, ਆਪਣੀ ਅਕਲ ਤੋਂ ਕੰਮ ਲੈ ਕੇ ਤਜਰਬਾ ਕਰਕੇ ਸਿਆਣੇ ਬਣ ਗਏ। ਕੁਝ ਮੂਰਖ ਦੇ ਮੂਰਖ ਰਹੇ। ਰੱਬ ਦੀ ਕੋਈ ਗਲਤੀ ਨਹੀਂ, ਜਾਂ ਉਹ ਕੁਦਰਤ ਦੇ ਨਿਯਮ ਦੀ, ਕੁਦਰਤ ਦੇ ਸਿਸਟਮ ਦੀ ਕੋਈ ਗਲਤੀ ਨਹੀਂ, ਨਹੀਂ ਸਮਝਿਆ, ਬੁੱਧੂ ਰਹੇ, ਚੰਗੀ ਸੰਗਤ ਨਹੀਂ ਕੀਤੀ। ਇਸ ਕਰਕੇ ਸਾਹਿਬ ਕਹਿੰਦੇ ਨੇ ਹੁਕਮੀ ਹੋਵਣ ਜੀ, ਹੁਕਮ ਮਿਲੇ ਵਡਿਆਈ। ਫਿਰ ਅੱਗੇ ਹੈ ਹੁਕਮੀ ਉੱਤਮ ਨੀਚ, ਉੱਤਮ ਚੰਗੇ, ਨੀਚ ਮਾੜੇ। ਹੁਣ ਜੇ ਰੱਬ ਕਿਸੇ ਨੂੰ ਉੱਤਮ ਬਣਾਉਂਦਾ, ਰੱਬ ਜਿਹਨੂੰ ਅਸੀਂ ਸਿਰਜਿਆ ਹੋਇਆ ਬੈਠਾ ਕਿਤੇ ਸੱਚਖੰਡ ਦੇ ਵਿੱਚ, ਉਹ ਕਿਸੇ ਨੂੰ ਉਸਨੇ ਚੰਗਾ ਠੱਪਾ ਲਾ ਕੇ ਭੇਜਤਾ, ਕਿਸੇ ਨੂੰ ਮਾੜਾ ਲਾ ਕੇ ਭੇਜਤਾ, ਕਿਸੇ ਦੇ ਕਰਮ ਮਾੜੇ ਲਿਖਦੇ, ਕਿਸੇ ਦੇ ਚੰਗੇ, ਫਿਰ ਤਾਂ ਉਹ ਨਿਰਵੈਰ ਨਹੀਂ ਹੋਇਆ। ਫਿਰ ਨਿਰਵੈਰ ਨਹੀਂ ਹੋਇਆ, ਵੈਰ ਰੱਖਦਾ, ਕਿਸੇ ਨੂੰ ਮਾੜਾ ਬਣਾਤਾ, ਕਿਸੇ ਨੂੰ ਚੰਗਾ ਬਣਾਤਾ। ਇਦਾਂ ਨਹੀਂ। ਹੁਕਮ ਤੇ ਸਾਰਿਆਂ ਲਈ ਬਰਾਬਰ ਵਰਤ ਰਿਹਾ। ਕਿਸੇ ਨੇ ਆਪਣੇ ਦਿਮਾਗ ਦੀ ਵਰਤੋਂ ਕਰਕੇ ਗੱਲਾਂ ਨੂੰ ਸਮਝਿਆ, ਐਨਾਲਾਈਜ਼ ਕੀਤਾ, ਉਹ ਉੱਤਮ ਬਣ ਗਏ। ਕਈ ਫੀਮ ਖਾ ਕੇ ਸੁੱਤੇ ਰਹੇ, ਕਈ ਅਯਾਸ਼ੀ ਕਰਦੇ ਰਹੇ, ਉਹਨਾਂ ਨੇ ਹੁਕਮ ਨੂੰ ਜਾਣਿਆ ਹੀ ਨਹੀਂ। ਜਿੱਦਣ ਪੜ੍ਹਾਈ ਕਰਨੀ ਸੀ ਇਮਤਿਹਾਨ ਤੋਂ ਪਹਿਲਾਂ, ਉਦਣ ਮੱਕੀ ਦੀਆਂ ਰੋਟੀਆਂ ਖਾ ਕੇ ਸੌਂ ਗਏ। ਅਗਲੇ ਦਿਨ ਪੇਪਰ 'ਚ ਕੀ ਲਿਖਣਾ? ਕੁਝ ਵੀ ਨਹੀਂ। ਫਿਰ ਸਾਰੀ ਪੜ੍ਹਾਈ ਤੋਂ ਫੇਲ, ਫਿਰ ਮਜ਼ਦੂਰੀ, ਸੜਕ ਤੇ ਰੂੜੀ ਕੁੱਟਣੀ, ਢਿੱਡ ਰੋਟੀ ਮੰਗਦਾ। ਅਸੀਂ ਕਹਿੰਦਾ ਰੱਬ ਦਾ ਹੁਕਮ ਆ। ਰੱਬ ਦਾ ਹੁਕਮ ਅਸੀਂ ਬਣਾਇਆ ਇਦਾਂ ਦਾ, ਅਸੀਂ ਉਹਦੀ ਹੁਕਮ ਨੂੰ ਮੰਨਿਆ ਸਮਝਿਆ ਨਹੀਂ, ਅਸੀਂ ਸਮੇਂ ਸਿਰ ਆਪਣਾ ਟਾਈਮ ਸਹੀ ਵਰਤਿਆ ਨਹੀਂ, ਸਮਾਂ ਖੁੰਝਾ ਲਿਆ, ਤੇ ਉਸ ਹੁਕਮ ਦੇ ਵਿੱਚ ਅਸੀਂ ਅੱਜ ਉੱਤਮ ਤੇ ਨੀਚ ਬਣੇ ਹਾਂ। ਰੱਬ ਨੇ ਨਹੀਂ ਬਣਾਏ। ਅਸੀਂ ਜਿਹੜਾ ਕਹਿੰਦੇ ਨਾ ਕਿ ਇਹ ਤਾਂ ਰੱਬ ਨੇ ਕੀਤਾ, ਅਸੀਂ ਆਪ ਸੁਰਖਰੂ ਹੋ ਜਾਂਦੇ, ਸਾਡੀ ਕੋਈ ਗਲਤੀ ਨਹੀਂ, ਅਸੀਂ ਸੁੱਤੇ ਰਹੀਏ, ਸਾਡੀ ਕੋਈ ਗਲਤੀ ਨਹੀਂ। ਇਸ ਕਰਕੇ ਭਾਈ ਜਿਹੜਾ ਹੁਕਮ ਹੈ, ਹੁਕਮ ਨਿਰੰਤਰ ਚੱਲ ਰਿਹਾ ਹੈ। ਹੁਕਮ ਇਹ ਹੈ ਕਿ ਜੇ ਮੀਂਹ ਬੱਦਲ ਹੋਇਆ, ਮੀਂਹ ਪੈਣਾ, ਇੱਕ ਤਾਂ ਆਪਣਾ ਰੇਨਕੋਟ ਛਾਤਾ ਨਾਲ ਲੈ ਕੇ ਗਿਆ, ਛਤਰੀ, ਦੂਜੇ ਨੇ ਹੁਕਮ ਨੂੰ ਪਛਾਣਿਆ ਨਹੀਂ, ਦੇਖੇ ਨਹੀਂ, ਬਾਹਰ ਨਿਕਲ ਕੇ ਬੱਦਲ ਆ, ਉਹ ਹੂੜ ਮਤ ਨਾਲ ਚੱਲ ਪਿਆ, ਹੁਣ ਭਿੱਜਣਾ ਹੀ ਆ ਨਾ ਫਿਰ। ਹੁਣ ਹੁਕਮ ਦਾ ਕੀ ਗਲਤੀ ਹੈ, ਰੱਬ ਦੀ ਕੀ ਗਲਤੀ ਹੈ? ਬੱਦਲ ਹੈ ਹੋਇਆ, ਮੀਂਹ ਪੈਣਾ, ਇਹੀ ਤਾਂ ਤੂੰ ਗਿਆਨ ਪ੍ਰਾਪਤ ਕਰਨਾ ਸੀ, ਤੂੰ ਨਹੀਂ ਕੀਤਾ, ਧਿਆਨ ਨਹੀਂ ਦਿੱਤਾ, ਫਿਰ ਭਾਈ ਭੁਗਤ, ਉੱਤਮ ਨੀਚ ਹੋ ਗਿਆ ਨਾ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁੱਖ ਪਾਈਐ। ਪਤਾ ਹੈ ਕਿ ਸਾਨੂੰ ਵਾਏ ਵਾਲੀਆਂ ਚੀਜ਼ਾਂ ਖਾਣੀਆਂ ਚੰਗੀਆਂ ਨੇ, ਪਰ ਸਾਨੂੰ ਸਵਾਦ ਲੱਗਦੀ ਮਾਂਹ ਦੀ ਦਾਲ, ਵਾਏ ਵਾਲੀਆਂ ਚੀਜ਼ਾਂ ਸਵਾਦ ਲੱਗਦੀਆਂ, ਅਸੀਂ ਤੂੜ ਕੇ ਢਿੱਡ ਭਰ ਲਿਆ। ਉਸ ਚੀਜ਼ ਦੀ ਸਾਡੇ ਸਰੀਰ ਵਿੱਚ ਪਹਿਲਾਂ ਹੀ ਜ਼ਿਆਦਾ ਸੀ ਉਹ ਚੀਜ਼, ਉਹ ਚੀਜ਼ ਹੋਰ ਪਾਤੀ, ਫਿਰ ਬਿਮਾਰ ਤੇ ਹੋਣਾ, ਫਿਰ ਦੁੱਖ ਤਾਂ ਪਾਉਣਾ ਹੀ ਹੈ ਨਾ। ਜਿਸ ਬੰਦੇ ਨੂੰ ਪਤਾ ਹੈ ਮੈਨੂੰ ਸ਼ੂਗਰ ਹੈ, ਉਹਨੂੰ ਪਰਹੇਜ਼ ਤਾਂ ਕਰਨਾ ਬਣਦਾ ਨਾ, ਉਹ ਐਕਸਰਸਾਈਜ਼ ਕਰਕੇ ਆਪਣੇ ਸਰੀਰ ਨੂੰ ਸਟਰੋਂਗ ਬਣਾਏ ਜਾਂ ਮਿੱਠੇ ਵਾਲੀਆਂ ਚੀਜ਼ਾਂ ਘੱਟ ਖਾਏ। ਪਤਾ ਕਿ ਭਾਈ ਅਸੀਂ ਇਹ ਤਾਂ ਚੱਲਣਾ ਨਹੀਂ, ਵੱਧ ਗਈ ਤਾਂ ਮੌਤ ਵੀ ਹੋ ਸਕਦੀ ਹੈ।
ਜਿਹੜਾ ਦੁੱਖ ਸੁੱਖ ਪਾਈਐ, ਇਹ ਅਸੀਂ ਆਪ ਹੁੰਦਾ ਉਹਦੇ ਹੁਕਮ ਵਿੱਚ ਹੈ। ਕਿਉਂ? ਕਿਉਂਕਿ ਅਸੀਂ ਹੁਕਮ ਨੂੰ ਪਛਾਣਿਆ ਨਹੀਂ। ਜਿਨ੍ਹਾਂ ਨੇ ਪਛਾਣਿਆ, ਉਹਨਾਂ ਨੇ ਸੁੱਖ ਪਾਇਆ। ਜਿਨ੍ਹਾਂ ਨੇ ਹੁਕਮ ਨੂੰ ਨਹੀਂ ਜਾਣਿਆ, ਸਮਝਿਆ ਨਹੀਂ, ਪਛਾਣਿਆ, ਹੁਕਮ ਅਨੁਸਾਰ ਨਹੀਂ ਚੱਲੇ, ਉਹਨਾਂ ਨੇ ਦੁੱਖ ਪਾਇਆ। ਜੇ ਰੱਬ ਇਦਾਂ ਕਰਦਾ, ਪਹਿਲਾਂ ਹੀ ਲਿਖਿਆ ਦੁੱਖ ਸੁੱਖ, ਫਿਰ ਤਾਂ ਰੱਬ ਜਿਹੜਾ ਹੈ ਨਿਰਵੈਰ ਨਹੀਂ ਹੋਇਆ। ਫਿਰ ਰੱਬ ਉਹ ਵੈਰ ਰੱਖਦਾ ਕਿ ਅਸੀਂ ਚੰਗਾ ਕਰਦੇ ਹਾਂ, ਰੱਬ ਸਾਡਾ ਬੁਰਾ ਕਰਦਾ। ਅਸੀਂ ਇੱਕਦਮ ਕੁਦਰਤ ਦੇ ਕਾਨੂੰਨਾਂ ਅਨੁਸਾਰ ਚੱਲਦੇ ਹਾਂ, ਰੱਬ ਸਾਡੇ ਨਾਲ ਬੁਰਾ ਕਰਦਾ। ਇਹ ਰੱਬ ਬੜਾ ਜ਼ਾਲਮ ਹੈ, ਬੜਾ ਹੀ ਦੋ ਅੱਖਾਂ ਨਾਲ ਦੇਖਣ ਵਾਲਾ, ਇੱਕ ਨੂੰ ਕਿਸੇ ਅੱਖ ਨਾਲ, ਦੂਜੇ ਨੂੰ ਦੂਜੀ ਅੱਖ ਨਾਲ, ਸਾਰਿਆਂ ਨੂੰ ਇੱਕ ਅੱਖ ਨਾਲ ਨਹੀਂ ਦੇਖਦਾ। ਫਿਰ ਇਹ ਰੱਬ ਉਹ ਨਹੀਂ ਆ, ਨਿਰਭਉ ਨਿਰਵੈਰ ਰੱਬ ਨਹੀਂ ਹੈ। ਸੋ ਉਹਦੇ ਹੁਕਮ ਵਿੱਚ ਹੀ ਹੋ ਰਿਹਾ ਸਭ ਕੁਝ। ਪਰ ਜਿਸ ਨੇ ਹੁਕਮ ਨੂੰ ਬੁੱਝ ਲਿਆ, ਉਹ ਸਮਝਦਾਰੀ ਵਰਤੀ, ਸੁੱਖ ਪ੍ਰਾਪਤ ਕੀਤਾ। ਜਿਸ ਨੇ ਨਹੀਂ ਬੁੱਝਿਆ, ਉਹ ਦੁਖੀ ਹੋ ਰਿਹਾ। ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਨੂੰ ਹੁਕਮ ਦੇ ਵਿੱਚ ਬਖਸ਼ਿਸ਼ਾਂ ਮਿਲਦੀਆਂ, ਵਡਿਆਈ ਮਿਲਦੀ ਹੈ। ਇੱਕ ਹੁਕਮੀ ਸਦਾ ਭਵਾਈਐ। ਅਸਲ 'ਚ ਹੁਕਮ ਦੇ ਵਿੱਚ ਕੀ ਮਿਲਦੀਆਂ? ਜਿਨ ਸਿਆਣਪ ਵਰਤੀ, ਉਹਨੂੰ ਸ਼ਾਬਾਸ਼ ਮਿਲਣੀ ਆ, ਬਖਸ਼ਿਸ਼ ਮਿਲਣੀ ਆ। ਜਿਹੜੇ ਆਪਣੇ ਮਨ ਦੀ ਮੱਤ ਪਿੱਛੇ ਬਿਨਾਂ ਸੱਚ ਨੂੰ ਜਾਣੇ ਭੱਜੇ ਫਿਰਦੇ ਆ, ਉਹ ਸਦਾ ਭੌਂਦੇ ਫਿਰਦੇ ਆ, ਧੱਕੇ ਖਾਂਦੇ ਆ, ਸਮਾਂ ਨਹੀਂ ਵਿਚਾਰਦੇ, ਸਮਾਂ ਵਿਹਾ ਜਾਂਦਾ। ਸਵੇਰੇ ਉੱਠ ਕੇ ਇਮਤਿਹਾਨ ਦੇਣ ਜਾਣਾ ਸੀ, ਰਾਤੀ ਲੇਟ ਸੁੱਤੇ, ਸੁੱਤੇ ਰਹੇ, ਇਮਤਿਹਾਨ ਦਾ ਸਮਾਂ ਨਿਕਲ ਗਿਆ। ਭੌਂਦੇ ਰਹੋ, ਫਿਰ ਅਗਲੇ ਸਾਲ ਫਿਰ ਇਮਤਿਹਾਨ ਦੇ ਲਿਓ। ਨਹੀਂ ਪੜ੍ਹਾਈ ਕੀਤੀ, ਫੇਲ ਹੋ ਗਏ, ਅਗਲੇ ਸਾਲ ਫਿਰ ਇਮਤਿਹਾਨ ਦੇਣਾ। ਇਹ ਜਿਹੜਾ ਸਭ ਕੁਝ ਹੈ, ਬਖਸ਼ਿਸ਼ ਤੇ ਹੁਕਮ ਵਿੱਚ ਪਵਾਉਣਾ ਇਦਾਂ ਆ। ਇਦਾਂ ਨਹੀਂ ਕਿ ਰੱਬ ਨੇ ਕਿਸੇ ਦੇ ਤਾਂ ਕਿਰਪਾ ਕਰਤੀ, ਉਹਦੇ ਸਾਰੇ ਕੰਮ ਸਿੱਧੇ ਕਰਤੇ, ਇੱਕ ਤੋਂ ਮੁਖ ਮੋੜ ਲਿਆ, ਉਹਦੇ ਕੰਮ। ਮੁਖ ਉਹ ਕਿਸੇ ਨੇ ਮੋੜਨਾ ਨਹੀਂ, ਅਸੀਂ ਉਧਰ ਮੂੰਹ ਕਰਨਾ ਹੈ। ਮੁਖ ਅਸੀਂ ਮੋੜਿਆ, ਕੁਦਰਤ ਦੇ ਕਾਨੂੰਨ ਨੂੰ ਸਮਝਣ ਤੋਂ ਮੁਖ ਅਸੀਂ ਮੋੜਿਆ, ਅਸੀਂ ਭੰਬਲ ਭੂਸੇ ਵਿੱਚ ਪੈ ਗਏ, ਅਸੀਂ ਧੱਕੇ ਖਾ ਰਹੇ ਹਾਂ। ਅਸੀਂ ਸੱਚ ਨੂੰ ਅੱਖੋਂ ਪਰੋਖੇ ਕੀਤਾ ਤਾਂ ਹੁਕਮੀ ਸਦਾ ਭਵਾਈਐ, ਧੱਕੇ ਖਾਂਦੇ ਫਿਰਦੇ ਆਂ। ਅੱਗੇ ਦੇਖਦੇ ਆਂ, ਹੁਕਮੈ ਅੰਦਰ ਸਭ ਕੋ, ਉਹਦੇ ਕਾਨੂੰਨ ਤੋਂ ਬਾਹਰ ਕੋਈ ਜਾ ਹੀ ਨਹੀਂ ਸਕਦਾ। ਅਸੀਂ ਆਪਣਾ ਕਾਨੂੰਨ ਕੋਈ ਬਣਾ ਨਹੀਂ ਸਕਦੇ। ਆਪਣੇ ਮਨ ਦੀ ਚਤੁਰਾਈ ਦੇ ਨਾਲ, ਚਲਾਕੀ ਦੇ ਨਾਲ ਉਹ ਕੁਦਰਤ ਦੇ ਕਾਨੂੰਨ ਨੂੰ ਧੋਖਾ ਨਹੀਂ ਦੇ ਸਕਦੇ। ਸਾਰੀ ਕਾਇਨਾਤ ਨੂੰ ਉਸਦੇ ਹੁਕਮ ਵਿੱਚ ਰਹਿਣਾ, ਉਹ ਡੰਡੇ ਵਾਲਾ ਹੁਕਮ ਨਹੀਂ, ਜਨਰਲ ਹੁਕਮ ਸਭ ਲਈ ਲਾਗੂ ਆ। ਅਸੀਂ ਨਹੀਂ ਸਮਝਿਆ, ਅਸੀਂ ਸ਼ੈਤਾਨੀ ਕਰਕੇ ਉਹ ਤੋਂ ਓਵਰਪਾਵਰ ਹੋਣਾ ਚਾਹੁੰਦੇ ਆ, ਉਹ ਤੋਂ ਅੱਗੇ ਹੋਣਾ ਚਾਹੁੰਦੇ ਆ। ਕੁਦਰਤ ਦੇ ਹੁਕਮ ਦੇ ਵਿਰੁੱਧ ਜਾ ਕੇ ਅਸੀਂ ਕੁਝ ਵੀ ਪ੍ਰਾਪਤ ਨਹੀਂ ਕਰ ਸਕਦੇ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਅੱਗੇ ਸਤਿਗੁਰੂ ਕਹਿੰਦੇ ਨੇ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਈ। ਜੇਕਰ ਕਿਸੇ ਜਗਿਆਸੂ ਨੂੰ ਇਹ ਗੱਲ ਸਮਝ ਆ ਜਾਵੇ ਕਿ ਸਭ ਕੁਝ ਇੱਕ ਅਟਲ ਨਿਯਮ ਦੇ ਤਹਿਤ ਹੋਣਾ ਹੈ, ਮੈਨੂੰ ਉਸ ਨਿਯਮ ਅਨੁਸਾਰ ਆਪਣੇ ਆਪ ਨੂੰ ਟਿਊਨ ਕਰਨਾ, ਮੈਂ ਆਪਣੇ ਆਪ ਨੂੰ ਉਸ ਕਾਨੂੰਨ ਦੇ ਅਨੁਸਾਰ ਅਨੁਸ਼ਾਸਿਤ ਕਰਕੇ ਚੱਲ ਪਿਆ, ਮੈਨੂੰ ਇਸ ਦਾ ਲਾਭ ਹੋਣਾ ਹੈ। ਪਰ ਇੱਕ ਗੱਲ, ਮੈਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਕਿਉਂ? ਕਿਉਂਕਿ ਮੈਂ ਆਪਣੇ ਆਪ ਨੂੰ ਅਨੁਸ਼ਾਸਿਤ ਕਰਕੇ ਪ੍ਰਾਪਤੀ ਕੀਤੀ ਹੈ, ਪਰ ਮੈਂ ਹੁਕਮੀ ਨਹੀਂ, ਮੈਂ ਹੁਕਮ ਨੂੰ ਬਣਾਉਣ ਵਾਲਾ ਨਹੀਂ, ਮੈਂ ਹੁਕਮ ਨੂੰ ਬਦਲ ਨਹੀਂ ਸਕਦਾ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਈ। ਅਸਲ ਵਿੱਚ ਸਤਿਗੁਰੂ ਕਹਿ ਰਹੇ ਨੇ ਕਿ ਐ ਬੰਦਿਆ, ਜੇਕਰ ਤੂੰ ਸੱਚ ਨਾਲ ਜੁੜ ਗਿਆ, ਜੇਕਰ ਤੂੰ ਕੁਦਰਤ ਦੇ ਨਿਯਮਾਂ ਨੂੰ, ਕੁਦਰਤ ਦੇ ਕਾਨੂੰਨ ਨੂੰ ਸਮਝ ਕੇ ਆਪਣੇ ਜੀਵਨ ਵਿੱਚ ਪ੍ਰਾਪਤੀ ਕੀਤੀ ਹੈ, ਤਾਂ ਤੂੰ ਧੰਨਵਾਦੀ ਹੋ ਉਸ ਕੁਦਰਤ ਦਾ ਜਿਸ ਕਰਕੇ ਤੈਨੂੰ ਪ੍ਰਾਪਤੀ ਹੋਈ ਹੈ। ਇਹਦੇ ਵਿੱਚ ਤੂੰ ਕੁਦਰਤ ਦੇ ਵਿੱਚ ਕੋਈ ਤਬਦੀਲੀ ਨਹੀਂ ਲਿਆਂਦੀ, ਤੂੰ ਆਪਣੇ ਆਪ ਨੂੰ ਟਿਊਨ ਕੀਤਾ ਬਸ।
ਤੇਰੀ ਹੋਰ ਪ੍ਰਾਪਤੀ ਨਹੀਂ। ਤੂੰ ਕਿਸੇ ਉੱਤੇ ਧੌਂਸ ਜਮਾਵੇਂ, ਕਿਸੇ ਨਾਲੋਂ ਆਪਣੇ ਆਪ ਨੂੰ ਵੱਡਾ ਸਿੱਧ ਕਰੇ, ਤੂੰ ਹੰਕਾਰ ਵਿੱਚ ਆਵੇਂ, ਤੂੰ ਤਾਂ ਇੱਕ ਅਨੁਸ਼ਾਸਿਤ ਹੋ ਕੇ ਚੱਲਿਆ, ਜੋ ਕਿ ਤੈਨੂੰ ਚੱਲਣਾ ਹੈ। ਇੱਕ ਐਸਾ ਕਰਕੇ ਤੂੰ ਕਿਸੇ ਤੇ ਅਹਿਸਾਨ ਨਹੀਂ ਕਰ ਰਿਹਾ, ਤੂੰ ਕਿਸੇ ਤੇ ਆਪਣਾ ਦਾਬਾ ਨਹੀਂ ਪਾ ਸਕਦਾ, ਤੈਨੂੰ ਹੰਕਾਰ ਨਹੀਂ ਹੋਣਾ ਚਾਹੀਦਾ। ਉਹ ਕੁਦਰਤ, ਉਹਦਾ ਤੇ ਅੰਤ ਹੀ ਨਹੀਂ ਪਾਇਆ ਜਾ ਸਕਦਾ, ਤੇ ਤੈਨੂੰ ਹੰਕਾਰ ਕਾਹਦਾ ਹੋ ਗਿਆ? ਤੈਨੂੰ ਹੰਕਾਰ ਕਾਹਦਾ ਹੋ ਗਿਆ? ਹੁਕਮ ਨਾ ਕਹਿਆ ਜਾਏ। ਇਹ ਹੁਕਮ ਦੇ ਬਾਰੇ ਤੇ ਅੰਤ ਪਾਇਆ ਨਹੀਂ ਜਾ ਸਕਦਾ। ਤੂੰ ਤਾਂ ਸਿਰਫ ਆਪਣੇ ਆਪ ਨੂੰ ਉਸ ਨਾਲ ਟਿਊਨ ਕਰਕੇ ਪ੍ਰਾਪਤੀ ਕੀਤੀ ਆ। ਪਰ ਜਿਹੜੇ ਅਰਥ ਸਾਨੂੰ ਹੁਣ ਤੱਕ ਸਮਝਾਏ ਗਏ, ਕੋਈ ਬੰਦਾ ਬਿਮਾਰ ਹੈ, ਉਸ ਦੀ ਜੀਵਨ ਦੀ ਰੋਜ਼ਮਰਾ ਦੀ ਰਹਿਣ ਸਹਿਣ ਦਾ ਅਸੀਂ ਤਰੀਕਾ ਤਾਂ ਦੇਖਣਾ ਨਹੀਂ, ਜਾਂ ਤਰੀਕਾ ਦੇਖ ਕੇ ਜਾਂ ਉਹਦੀ ਜੋ ਕੋਈ ਕਮੀ ਪੇਸ਼ੀ ਹੈ ਉਸ ਨੂੰ ਠੀਕ ਕਰਕੇ, ਉਹਦੇ ਵਿੱਚ ਸੁਧਾਰ ਕਰਕੇ ਉਸ ਨੂੰ ਤੰਦਰੁਸਤ ਕਰਨ ਵੱਲ ਤਾਂ ਕੁਝ ਸੋਚਣਾ ਨਹੀਂ। ਸਗੋਂ ਅਸੀਂ ਉਸ ਨੂੰ ਉਸੇ ਹਾਲਤ ਵਿੱਚ ਰੱਖਣ ਲਈ ਇਹ ਕਹਿ ਦੇਣਾ ਕਿ ਭਾਈ ਇਹ ਤਾਂ ਹੁਕਮ ਹੈ, ਇਹ ਦੁੱਖ ਤੇਰੇ ਕਰਮਾਂ ਵਿੱਚ ਲਿਖਿਆ ਹੋਇਆ, ਤੇ ਬੰਦਾ ਕੋਈ ਉਦਮ ਕਰਦਾ ਹੀ ਨਹੀਂ ਕਿ ਉਸ ਦੁੱਖ ਵਿੱਚੋਂ, ਤਕਲੀਫ ਵਿੱਚੋਂ ਛੁਟਕਾਰਾ ਪਾਉਣ ਲਈ ਕੋਈ ਮਿਹਨਤ ਨਹੀਂ ਕਰਦਾ, ਕੋਈ ਨਵੀਂ ਚੀਜ਼ ਜਾਣਨ ਲਈ, ਸਿੱਖਣ ਲਈ ਕੋਸ਼ਿਸ਼ ਹੀ ਨਹੀਂ ਕਰਦਾ। ਉਹ ਕਹਿੰਦੇ ਸਾਡੇ ਕਰਮਾਂ 'ਚ ਤਾਂ ਦੁੱਖ ਲਿਖਿਆ ਹੋਇਆ, ਕਈਆਂ ਦੇ ਕਰਮਾਂ ਦੇ ਵਿੱਚ ਸੁੱਖ ਲਿਖਿਆ ਹੁੰਦਾ, ਇਸ ਕਰਕੇ ਉਹ ਦੁਖੀ ਦੁਖੀ ਸਾਰੀ ਜ਼ਿੰਦਗੀ ਜਿਉਂਦਾ ਔਰ ਦੁਖੀ ਹਾਲਤ ਵਿੱਚ ਹੀ ਸੰਸਾਰ ਤੋਂ ਕੂਚ ਕਰ ਜਾਂਦਾ। ਪਰ ਅਸਲੀ ਗੱਲ ਜਿਹੜੀ ਸੀ ਉਹ ਇਹ ਸੀ ਕਿ ਦੁੱਖ ਸੁੱਖ ਸਾਨੂੰ ਜਿਹੜਾ ਮਿਲਦਾ ਹੈ, ਅਸੀਂ ਸਮੇਂ ਸਿਰ ਸਹੀ ਗੱਲ ਨੂੰ, ਹੁਕਮ ਨੂੰ ਸਮਝ ਨਹੀਂ ਸਕੇ। ਤੇ ਜੇਕਰ ਦੂਜੇ ਰੱਬ ਦੀ ਗੱਲ ਕਰਦੇ ਆ, ਜਿਹੜਾ ਰੱਬ ਵੀ ਕਿਸੇ ਨੂੰ ਵਡਿਆਈ ਦੇ ਦਿੰਦਾ ਔਰ ਕਿਸੇ ਨੂੰ ਉਹ ਬਦਨਾਮੀ ਦੇ ਦਿੰਦਾ, ਕਿਸੇ ਨੂੰ ਉੱਚਾ ਬਣਾ ਦਿੰਦਾ ਰੱਬ ਤੇ ਕਿਸੇ ਨੂੰ ਨੀਵਾਂ ਬਣਾ ਦਿੰਦਾ, ਕੋਈ ਭੌਂ ਰਿਹਾ, ਧੱਕੇ ਖਾ ਰਿਹਾ, ਫਿਰ ਤਾਂ ਉਹ ਰੱਬ ਬੜਾ ਹੀ ਜ਼ਾਲਮ ਹੋਇਆ, ਅਨਿਆਈ ਹੋਇਆ, ਨਿਆਂ ਨਹੀਂ ਕਰਦਾ, ਕਿਸੇ ਨੂੰ ਖੁਸ਼ ਰੱਖ ਰਿਹਾ, ਕਿਸੇ ਨੂੰ ਰਵਾ ਰਿਹਾ।
ਤੇ ਇਸ ਨੂੰ ਸਹੀ ਸੰਦਰਭ ਵਿੱਚ ਸਾਨੂੰ ਜਾਣਨਾ, ਸਾਰੀ ਖੇਡ ਹੁਕਮ ਦੀ ਹੈ ਔਰ ਸਾਰਾ ਗੁਰੂ ਗ੍ਰੰਥ ਸਾਹਿਬ, ਸਾਰੀ ਗੁਰਮਤਿ ਇਹਨਾਂ ਜਿਹੜੀਆਂ ਦੋ ਪੰਕਤੀਆਂ ਦੇ ਉੱਤੇ ਆਧਾਰਿਤ ਹੈ। ਕਿਵ ਸਚਿਆਰਾ ਹੋਈਐ, ਕਿਵ ਕੂੜੇ ਟੁੱਟੇ ਪਾਲ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਜੇਕਰ ਅਸੀਂ ਇਸ ਸੱਚ ਦੇ ਮਾਰਗ ਨੂੰ, ਇਸ ਗੱਲ ਨੂੰ ਸਮਝ ਲਵਾਂਗੇ ਕਿ ਜ਼ਿੰਮੇਵਾਰੀ ਸਾਡੀ ਹੈ, ਨਹੀਂ ਤਾਂ ਫਿਰ ਅਸੀਂ ਸੱਚਖੰਡ ਵਾਲੇ ਰੱਬ ਨੂੰ ਲੱਭਾਂਗੇ। ਅਸੀਂ ਜਿਹੜੀ ਗੱਲ ਸਾਨੂੰ ਸਟੇਜਾਂ ਤੋਂ ਪ੍ਰਚਾਰੀ ਜਾਂਦੀ ਹੈ ਕਿ ਸੱਚਖੰਡ ਪਿਆਨਾ ਕਰ ਗਿਆ, ਸੱਚਖੰਡ ਪਿਆਨਾ ਕਰ ਗਿਆ, ਕੋਈ ਬੰਦੇ ਦੀ ਮੌਤ ਹੋ ਜਾਂਦੀ ਆ, ਅਸੀਂ ਪਹਿਲਾਂ ਸ਼ਬਦ ਵਰਤਿਆ ਕਰਦੇ ਸੀ ਚੜ੍ਹਾਈ ਕਰ ਗਿਆ, ਪਰਲੋਕ ਸੁਧਾਰ ਗਏ, ਭਾਵ ਇਸ ਲੋਕ ਤੋਂ ਚਲੇ ਗਏ। ਪਰ ਗੁਰੂ ਨਾਨਕ ਪਾਤਸ਼ਾਹ ਸਾਰਾ ਕਲੀਅਰ ਕਰਤਾ, ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਈ। ਸੋ ਅੱਜ ਦੀ ਵਿਚਾਰ ਜਿਹੜੀ ਸਾਰੀ, ਉਹਦਾ ਤੱਤ ਸਾਰ ਇਹੀ ਹੈ ਕਿ ਸਾਨੂੰ ਗੁਰਬਾਣੀ ਇਸ ਲਈ ਪੜ੍ਹਨੀ ਆ ਕਿ ਅਸੀਂ ਆਪਣੇ ਜੀਵਨ ਨੂੰ ਹੁਕਮ ਦੇ ਵਿੱਚ ਲਿਆ ਸਕੀਏ, ਹੁਕਮ ਦੇ ਅਨੁਸਾਰ ਚੱਲਦੇ ਹੋਏ ਅਸੀਂ ਆਪਣੇ ਜੀਵਨ ਨੂੰ ਸਫਲਾ ਕਰੀਏ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਜੇਕਰ ਤੁਹਾਨੂੰ ਇਹ ਖੋਜ ਕਾਰਜ ਚੰਗਾ ਲੱਗਦਾ, ਕਿਉਂਕਿ ਮੈਂ ਇੱਕ ਬੇਨਤੀ ਕਰ ਦੇਵਾਂ, ਮੇਰੇ ਕੋਲ ਵੀਡੀਓ ਆਉਂਦੀਆਂ ਨੇ ਜਿਹਦੇ ਵਿੱਚ ਗੱਪਾਂ ਮਾਰੀਆਂ ਹੁੰਦੀਆਂ, ਗੱਪਾਂ, ਉਹ ਗੱਪਾਂ ਵਾਲੀਆਂ ਵੀਡੀਓ ਸਿੱਖ ਲੱਖਾਂ ਦੇ ਵਿੱਚ ਸੁਣਦੇ ਆ, ਤੇ ਜਿਹੜੀਆਂ ਵੀਡੀਓ ਸੱਚ ਖੋਜ ਕਰਕੇ ਬਣਾਈਆਂ ਹੁੰਦੀਆਂ ਉਸ ਨੂੰ 500-700, 1000, ਵੱਧ ਤੋਂ ਵੱਧ 2-3 ਹਜ਼ਾਰ ਬੰਦਾ ਸੁਣਦਾ ਹੈ। ਜਰਾ ਧਿਆਨ ਕਰਨਾ, ਮਾਰਕੀਟ ਦੇ ਵਿੱਚ ਉਹੀ ਚੀਜ਼ਾਂ ਆਉਂਦੀਆਂ ਜਿਹਨਾਂ ਚੀਜ਼ਾਂ ਦੀ ਗਾਹਕੀ ਹੋਵੇ, ਜਿਹੜੀਆਂ ਮਾਰਕੀਟ 'ਚ ਵਿਕਦੀਆਂ ਹੋਣ। ਜਿਹੜੀ ਚੀਜ਼ ਮਾਰਕੀਟ 'ਚ ਵਿਕੇ ਨਾ, ਦੁਕਾਨਦਾਰ ਉਹਨੂੰ ਰੱਖਦਾ ਹੀ ਨਹੀਂ। ਹੌਲੀ ਹੌਲੀ ਉਹ ਚੀਜ਼ ਪੈਦਾ ਕਰਨ ਵਾਲੀ ਕੰਪਨੀ, ਫੈਕਟਰੀ ਬੰਦ ਹੋ ਜਾਂਦੀ ਆ, ਤੇ ਉਹ ਚੀਜ਼ਾਂ ਆਉਂਦੀਆਂ ਜਿਹੜੀਆਂ ਨਕਲੀ ਹੁੰਦੀਆਂ। ਉਹ ਫਿਰ ਅਸੀਂ ਕਹਿੰਦੇ ਕਿ ਬਾਜ਼ਾਰ 'ਚ ਬੜਾ ਜੀ ਘਟੀਆ ਮਾਲ ਆਉਂਦਾ, ਕਿਉਂਕਿ ਵਧੀਆ ਮਾਲ ਅਸੀਂ ਖਰੀਦਿਆ ਨਹੀਂ। ਹੁਣ ਇਹ YouTube channel ਹਜ਼ਾਰਾਂ ਲੋਕਾਂ ਨੇ ਖੋਲ੍ਹੇ ਹੋਏ ਨੇ। ਹੁਣ ਜੇਕਰ ਸੱਚ ਦੀ ਖੋਜ ਕਰਕੇ ਕੋਈ ਵੀਡੀਓ ਬਣਾਏਗਾ, ਜਿਹੜੇ ਸਿਆਣੇ ਬੰਦੇ ਆ ਉਹ ਤਾਂ ਪਹਿਲਾਂ ਹੀ ਉਹਨਾਂ ਨੂੰ ਸਭ ਕੁਝ ਪਤਾ, ਉਹ ਵੀਡੀਓ ਤਾਂ ਨਹੀਂ ਦੇਖਦੇ। ਔਰ ਜਿਹੜੇ ਸੱਚ ਨਾਲ ਜੁੜਨਾ ਨਹੀਂ ਚਾਹੁੰਦੇ, ਉਹਨਾਂ ਨੂੰ ਸੱਚ ਉਦਾਂ ਨਹੀਂ ਚੰਗਾ ਲੱਗਦਾ। ਫਿਰ ਕੋਈ ਸੱਚ ਦੀ ਖੋਜ ਕਿਉਂ ਕਰੇਗਾ? ਸੋ ਅੱਜ ਦੀ ਵੀਡੀਓ ਮੈਂ ਇਹੀ ਬੇਨਤੀ ਕਰਾਂਗਾ, ਜੇ ਤੁਹਾਨੂੰ ਖੋਜ ਪਸੰਦ ਹੈ, ਤੁਸੀਂ ਖੋਜੀ ਬਣਨਾ ਚਾਹੁੰਦੇ ਹੋ, ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸਾਂਝਾ ਕਰੋ। ਸੋ ਭੁੱਲਾਂ ਚੁੱਕਾਂ ਦੀ ਮਾਫੀ। ਸਤਿ ਸ੍ਰੀ ਅਕਾਲ।